ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ 15 ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ ਅਮਨ ਅਰੋੜਾ ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ। ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ 15 ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸੁਣਾਈ ਹੈ ਔਰ 452 ਚ 2 ਸਾਲ ਔਰ 323 ਚ 1 ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ 9 ਮੁਲਜ਼ਮ ਹੈ।
ਆਈਪੀਸੀ ਸਾਰੇ ਅਕਿਊਜ਼ ਨੂੰ 2-2 ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ 1000 ਰੁਪਇਆ।
ਕਿੰਨੇ ਲੋਕ ਸੀ?
ਇਹ 'ਚ 9 ਬੰਦੇ ਸੀ, ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ ਸੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ 452 ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਤੀ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ। ਤੇ ਅੱਜ ਜੱਜ ਸਾਹਿਬ ਨੇ ਫੈਸਲਾ ਕਰਦੇ ਹੋਏ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ 2-2 ਸਾਲ ਦੀ ਇਹਨਾਂ ਨੂੰ ਸਜ਼ਾ ਕੀਤੀ ਹੈ।
ਕਿੰਨੇ ਸਾਲ ਚੱਲਿਆ ਕੇਸ?
ਇਹ 2008 ਦੀ ਇਨਸੀਡੈਂਟ ਹੈ, 2008 ਦੀ ਕੰਪਲੇਂਟ ਹੈ ਇਹ। ਇਹ ਸਮਝ ਲਓ 15 ਸਾਲ ਬਾਅਦ ਅੱਜ ਫੈਸਲਾ ਆਇਆ ਹੈ ਜਿਹਦਾ।